ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਅਸਲਾਮ ਵਾਲੇਕੁਮ। ਸੰਗਤ ਜੀ, ਜੈ ਪੀਰਾਂ ਦੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜੀਬ, ਡਰਾਉਣੇ ਤੇ ਰਹੱਸਮਈ ਵਿਸ਼ੇ ਬਾਰੇ, ਜਿਸ ਤੇ ਜਾਦੂ ਟੂਣਾ ਹੋਵੇਗਾ ਉਸ ਨੂੰ ਦਿਖਾਈ ਦੇਣਗੇ 5 ਸੁਪਨੇ। ਕੀ ਤੁਹਾਨੂੰ ਕਦੇ ਰਾਤ ਨੂੰ ਅਜਿਹੇ ਸੁਪਨੇ ਆਏ ਨੇ ਜਿਨ੍ਹਾਂ ਨੇ ਤੁਹਾਨੂੰ ਡਰਾ ਦਿੱਤਾ ਹੋਵੇ ਜਾਂ ਜਿਨ੍ਹਾਂ ਦਾ ਮਤਲਬ ਤੁਹਾਨੂੰ ਸਮਝ ਨਾ ਆਇਆ ਹੋਵੇ? ਸਾਡੇ ਬਜ਼ੁਰਗ ਮੰਨਦੇ ਨੇ ਕਿ ਜਾਦੂ ਟੂਣੇ ਦਾ ਅਸਰ ਸਾਨੂੰ ਸੁਪਨਿਆਂ ਰਾਹੀਂ ਵੀ ਦਿਖਾਈ ਦਿੰਦਾ ਹੈ। ਅੱਜ ਅਸੀਂ ਇਹ ਰਾਜ਼ ਖੋਲ੍ਹਣ ਜਾ ਰਹੇ ਹਾਂ। ਸੰਗਤ ਜੀ, ਜਾਦੂ ਟੂਣਾ ਕੋਈ ਨਵੀਂ ਗੱਲ ਨਹੀਂ ਹੈ। ਸਾਡੇ ਪਿੰਡਾਂ ਢਾਣੀਆਂ 'ਚ ਇਸ ਬਾਰੇ ਕਹਾਣੀਆਂ ਸੁਣੀਆਂ ਜਾਂਦੀਆਂ ਨੇ। ਕਿਸੇ ਦੀ ਬੁਰੀ ਨਜ਼ਰ, ਕਾਲਾ ਜਾਦੂ ਜਾਂ ਟੋਟਕੇ। ਜਦੋਂ ਕੋਈ ਤੁਹਾਡੇ ਤੇ ਅਜਿਹਾ ਕੁਝ ਕਰਦਾ ਹੈ ਤਾਂ ਇਸ ਦਾ ਅਸਰ ਸਿਰਫ ਸਰੀਰ ਜਾਂ ਮਨ ਤੇ ਨਹੀਂ, ਸਗੋਂ ਸੁਪਨਿਆਂ ਤੇ ਵੀ ਪੈਂਦਾ ਹੈ। ਇਹ ਸੁਪਨੇ ਅਕਸਰ ਡਰਾਉਣੇ, ਅਜੀਬ ਤੇ ਸਮਝ ਤੋਂ ਬਾਹਰ ਹੁੰਦੇ ਨੇ। ਪਰ ਇਹ ਸਿਰਫ ਸੁਪਨੇ ਨਹੀਂ, ਇਹ ਇੱਕ ਸੰਕੇਤ ਵੀ ਹੋ ਸਕਦੇ ਨੇ ਕਿ ਕੁਝ ਗਲਤ ਹੋ ਰਿਹਾ ਹੈ। ਤਾਂ ਆਓ ਜਾਣਦੇ ਹਾਂ ਉਹ 5 ਖਾਸ ਸੁਪਨੇ ਜੋ ਜਾਦੂ ਟੂਣੇ ਦੀ ਨਿਸ਼ਾਨੀ ਦੱਸਦੇ ਨੇ। ਪਹਿਲਾ ਸੁਪਨਾ ਹੈ ਇੱਕ ਵੱਡੇ ਕਾਲੇ ਸੱਪ ਦਾ ਦਿਖਾਈ ਦੇਣਾ। ਤੁਸੀਂ ਸੁਪਨੇ 'ਚ ਵੇਖਦੇ ਹੋ ਕਿ ਇੱਕ ਕਾਲਾ ਸੱਪ ਤੁਹਾਡੇ ਪਿੱਛੇ ਪਿਆ ਹੈ, ਤੁਹਾਨੂੰ ਘੂਰ ਰਿਹਾ ਹੈ ਜਾਂ ਡੰਗ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਤੁਸੀਂ ਭੱਜਦੇ ਹੋ ਪਰ ਉਹ ਰੁਕਦਾ ਨਹੀਂ। ਸਾਡੇ ਬਜ਼ੁਰਗ ਕਹਿੰਦੇ ਨੇ ਕਿ ਕਾਲਾ ਸੱਪ ਬੁਰੀ ਸ਼ਕਤੀ ਦੀ ਨਿਸ਼ਾਨੀ ਹੁੰਦਾ ਹੈ ਅਤੇ ਇਹ ਜਾਦੂ ਦਾ ਅਸਰ ਹੋ ਸਕਦਾ ਹੈ। ਦੂਜਾ ਸੁਪਨਾ ਹੈ ਅਜੀਬ ਚਿਹਰਿਆਂ ਵਾਲੇ ਲੋਕਾਂ ਦਾ ਦਿਖਾਈ ਦੇਣਾ। ਤੁਸੀਂ ਸੁਪਨੇ 'ਚ ਕੁਝ ਅਜਿਹੇ ਲੋਕ ਵੇਖਦੇ ਹੋ ਜਿਨ੍ਹਾਂ ਦੀ ਸ਼ਕਲ ਬਦਲਦੀ ਰਹਿੰਦੀ ਹੈ। ਕਦੇ ਉਹ ਜਾਣੇ ਪਛਾਣੇ ਲੱਗਦੇ ਨੇ, ਕਦੇ ਬਿਲਕੁਲ ਅਣਜਾਣ। ਉਹ ਤੁਹਾਨੂੰ ਘੂਰਦੇ ਨੇ, ਚੁੱਪਚਾਪ ਤੁਹਾਡੇ ਕੋਲ ਖੜ੍ਹੇ ਹੁੰਦੇ ਨੇ ਜਾਂ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ। ਇਹ ਟੂਣੇ ਦੀ ਬੁਰੀ ਊਰਜਾ ਦਾ ਸੰਕੇਤ ਹੋ ਸਕਦਾ ਹੈ। ਤੀਜਾ ਸੁਪਨਾ ਹੈ ਆਪਣੇ ਆਪ ਨੂੰ ਉੱਡਦੇ ਜਾਂ ਡਿੱਗਦੇ ਵੇਖਣਾ। ਤੁਸੀਂ ਸੁਪਨੇ 'ਚ ਮਹਿਸੂਸ ਕਰਦੇ ਹੋ ਕਿ ਤੁਸੀਂ ਹਵਾ 'ਚ ਉੱਡ ਰਹੇ ਹੋ ਪਰ ਕੰਟਰੋਲ ਨਹੀਂ ਹੈ, ਜਾਂ ਫਿਰ ਤੁਸੀਂ ਕਿਸੇ ਉੱਚੀ ਥਾਂ ਤੋਂ ਡਿੱਗ ਰਹੇ ਹੋ ਅਤੇ ਡਰ ਨਾਲ ਤੁਹਾਡੀ ਨੀਂਦ ਖੁੱਲ੍ਹ ਜਾਂਦੀ ਹੈ। ਇਹ ਮਨ ਤੇ ਜਾਦੂ ਦੇ ਦਬਾਅ ਦੀ ਨਿਸ਼ਾਨੀ ਹੋ ਸਕਦਾ ਹੈ, ਜਿਵੇਂ ਕੋਈ ਤੁਹਾਡੀ ਰੂਹ ਨੂੰ ਖਿੱਚ ਰਿਹਾ ਹੋਵੇ। ਸੰਗਤ ਜੀ, ਚੌਥਾ ਸੁਪਨਾ ਹੈ ਆਪਣੇ ਆਪ ਨੂੰ ਘੁੱਪ ਹਨੇਰੇ 'ਚ ਜਾਂ ਬੰਦ ਥਾਂ 'ਚ ਫਸਿਆ ਵੇਖਣਾ। ਤੁਸੀਂ ਸੁਪਨੇ 'ਚ ਇੱਕ ਤੰਗ ਕਮਰੇ 'ਚ ਹੋ ਜਿੱਥੇ ਨਾ ਰੌਸ਼ਨੀ ਹੈ ਨਾ ਦਰਵਾਜ਼ਾ। ਤੁਸੀਂ ਚੀਕਦੇ ਹੋ, ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਹੋ ਪਰ ਕੁਝ ਨਹੀਂ ਹੁੰਦਾ। ਇਹ ਬੁਰੀ ਸ਼ਕਤੀ ਦਾ ਅਸਰ ਹੋ ਸਕਦਾ ਹੈ ਜੋ ਤੁਹਾਨੂੰ ਜਕੜ ਰਹੀ ਹੈ। ਪੰਜਵਾਂ ਅਤੇ ਸਭ ਤੋਂ ਡਰਾਉਣਾ ਸੁਪਨਾ ਹੈ ਮੁਰਦਿਆਂ ਜਾਂ ਕਬਰਾਂ ਨਾਲ ਜੁੜਿਆ ਹੋਇਆ। ਤੁਸੀਂ ਸੁਪਨੇ 'ਚ ਦੇਖਦੇ ਹੋ ਕਿ ਤੁਸੀਂ ਕਬਰਸਤਾਨ 'ਚ ਖੜ੍ਹੇ ਹੋ ਜਾਂ ਕੋਈ ਮੁਰਦਾ ਤੁਹਾਡੇ ਨਾਲ ਗੱਲ ਕਰ ਰਿਹਾ ਹੈ, ਤੁਹਾਨੂੰ ਬੁਲਾਉਂਦਾ ਹੈ। ਕਈ ਵਾਰ ਤੁਸੀਂ ਕਬਰ ਪੁੱਟੀ ਜਾਂਦੀ ਹੋਈ ਵੀ ਵੇਖ ਸਕਦੇ ਹੋ। ਇਹ ਗੰਭੀਰ ਜਾਦੂ ਟੂਣੇ ਦੀ ਨਿਸ਼ਾਨੀ ਹੋ ਸਕਦਾ ਹੈ ਜਿਸ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਹੁਣ ਇਹ ਸੁਪਨੇ ਵੇਖਣਾ ਮਤਲਬ ਇਹ ਨਹੀਂ ਕਿ ਤੁਸੀਂ ਡਰ ਜਾਓ, ਇਹ ਸਿਰਫ ਇੱਕ ਚੇਤਾਵਨੀ ਹੈ। ਜੇ ਤੁਹਾਨੂੰ ਇਹ ਸੁਪਨੇ ਲਗਾਤਾਰ ਆ ਰਹੇ ਨੇ ਤਾਂ ਕਿਸੇ ਪੀਰ, ਫਕੀਰ ਜਾਂ ਬਾਬੇ ਕੋਲ ਜਾਓ, ਦੁਆ ਮੰਗੋ ਅਤੇ ਆਪਣੀ ਸੁਰੱਖਿਆ ਲਈ ਅਮਲ ਕਰੋ। ਤਾਂ ਸੰਗਤ ਜੀ, ਇਹ ਸਨ ਉਹ 5 ਸੁਪਨੇ ਜੋ ਜਾਦੂ ਟੂਣੇ ਦਾ ਸੰਕੇਤ ਦਿੰਦੇ ਨੇ। ਤੁਹਾਨੂੰ ਇਹਨਾਂ ਵਿੱਚੋਂ ਕਿਹੜਾ ਸੁਪਨਾ ਸਭ ਤੋਂ ਡਰਾਉਣਾ ਲੱਗਾ ਜਾਂ ਤੁਹਾਡੇ ਨਾਲ ਕੋਈ ਅਜੀਬ ਤਜਰਬਾ ਹੋਇਆ ਤਾਂ ਕਮੈਂਟ ਵਿੱਚ ਜ਼ਰੂਰ ਦੱਸੋ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਘੰਟੀ ਦਾ ਬਟਨ ਦਬਾਓ ਤਾਂ ਜੋ ਤੁਹਾਨੂੰ ਆਪਣੇ ਆਪ ਅਗਲੀ ਵੀਡੀਓ ਬਾਰੇ ਪਤਾ ਲੱਗਦਾ ਰਹੇ। ਮਿਲਦੇ ਹਾਂ ਜਲਦੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।